ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗਿੰਦਰ ਹੋਣਾ ਦੇ ਘਰ ਆਏ ਆ। ਦੋਸਤੋ, ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਵੀਰ ਗਿੰਦਰ ਹੋਣਾ ਦੇ ਘਰੋਂ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਆ ਇਸ ਕਿੱਲੇ ਤੇ। ਚੋਹਲਾ ਸਾਹਿਬ ਤੋਂ ਜਿਹੜੀ ਸੜਕ ਰਤੋਕੇ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਘਰ ਆ ਵੀਰ ਗਿੰਦਰ ਹੋਣਾ ਦਾ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਅੱਜ ਤਰੀਕ 25 ਜੂਨ, ਸਮਾਂ ਕੋਈ ਮਾਰਨਿੰਗ ਦੇ 10, 10:30, 11 ਕੁ ਵਜੇ ਦਾ ਟਾਈਮ ਆ। ਇਸ ਵੀਡੀਓ ਦੇ ਵਿੱਚ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ ਟੋਟਲ 4 ਹੋਣਗੇ। ਇੱਕ ਨੀਲੀ ਰਾਵੀ ਦੀ ਮੱਝ ਬਿਲਕੁਲ ਤਾਜੀ ਸੱਜਰ ਸੂਈ, ਇੱਕ ਵੈੜ ਗੱਭਣ ਦਿਖਾ ਦਿਆਂਗੇ ਤੇ ਦੋ ਵੈੜਾਂ ਬਗੈਰ ਬੱਚੇ ਤੋਂ। ਸੋ ਇਹ ਨਗ ਨੇ ਟੋਟਲ ਚਾਰੇ, ਚਾਰੇ ਨਗਾਂ ਦੀ ਡਿਟੇਲ ਤੁਸੀਂ ਐਂਡ ਤੱਕ ਸੁਣ ਲਿਓ, ਦੇਖ ਲਿਓ, ਪੂਰਾ ਪਸ਼ੂ ਤਸੱਲੀ ਨਾਲ ਦਿਖਾ ਦਿਆਂਗੇ। ਬਾਕੀ ਇੱਥੇ ਆਣ ਕੇ ਕੋਈ ਵੀ ਭਰਾ ਆਪਣੀ ਤੁਸੀਂ ਤਸੱਲੀ ਕਰ ਸਕਦੇ ਜੇ, 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ ਜੀ। ਸਭ ਤੋਂ ਪਹਿਲਾਂ ਗਿੰਦਰ ਭਾਈ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ?
ਮਿਹਰਾਂ ਤੁਹਾਡੀਆਂ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੇ।
ਹਾਂਜੀ ਹਾਂਜੀ। ਚਿਰਾਂ ਬਾਅਦ ਫਿਰ ਇਸ ਤਰ੍ਹਾਂ ਹੀ ਝੋਨੇ ਝਾਨੇ ਰੁੱਝੇ ਰਹੇ ਤਾਂ ਕਰਕੇ।
ਅੱਛਾ, ਹੋ ਗਿਆ ਕੰਮ ਫਾਈਨਲ?
ਹਾਂਜੀ, ਹੋ ਗਿਆ।
ਠੀਕ ਆ।
ਵਧੀਆ, ਗੁਰੂ ਅਰਜਨ ਦੇਵ ਦੀ ਦਇਆ ਵਾ, ਚਲੋ ਜਦੋਂ ਬਾਕੀ ਹੁਕਮ ਹੋਣਾ ਪਰਮੇਸ਼ਰ ਦਾ ਕਿ ਨਹੀਂ, ਗੱਲ ਆ ਵਾ।
ਹਾਂ, ਇਸੇ ਤਰ੍ਹਾਂ ਹੀ ਹੈਗੇ ਜਦੋਂ ਮੇਲ ਮਿਲਾਪ ਹੋਣੇ ਹੋਣ।
ਹਾਂਜੀ, ਸੱਜਣਾ ਦੇ ਦਰਸ਼ਨ ਜਦੋਂ ਹੋਣੇ ਹੋਣ ਕਿ ਨਹੀਂ।
ਹੈਂ ਹਾਂ, ਕੀ ਹਾਲ?
ਹਾਂਜੀ,
ਇਧਰ ਵੱਡੇ ਸਰਦਾਰ ਵੀ ਆ ਗਏ ਜੇ।
ਭਾਈ ਜਿੱਧਰ ਮਰਜ਼ੀ ਲੰਘ, ਅਸੀਂ ਤੇਰੀ ਪੈਰ ਨੱਪਦੇ ਹੋਣਾ।
ਹੈਂ, ਮਗਰੇ ਮਗਰੇ ਤੁਰੇ ਫਿਰਦੇ ਮੇਰੇ ਯਾਰ ਤੁਸੀਂ।
ਲੰਘ ਜਾਂਦਾ ਮੈਂ ਗੱਡੀ ਖਲੋਤੀ ਤੇਰੀ ਗੱਲ।
ਹੋਰ ਹਾਂ ਬਾਈ, ਕੀ ਹਾਲ ਜੀ?
ਹੋਰ ਭਾਊ ਜੀ ਠੀਕ ਠਾਕ? ਕੈਸੇ ਤਾਂ ਰਾਜੀ ਬਾਜੀ?
ਹਾਂਜੀ
ਹਾਂ ਪੂਰੇ।
ਹਾਂ ਚਲੋ ਸ਼ੁਕਰ ਮਾਲਕ ਦਾ। ਹੋਰ ਠੀਕ ਠਾਕ? ਹਾਂ ਵਧੀਆ, ਚੰਗੇ ਭਲੇ ਕੇ। ਲਓ ਵੀ ਗਿੰਦਰ ਭਰਾ, ਸ਼ੁਰੂਆਤ ਕਰ ਲਾਂਗੇ। ਇੱਕ ਮੱਝ ਆਪਣੇ ਕੋਲ ਸੱਜਰ ਤਾਜੀ ਆ ਗਈ ਆ ਨੀਲੀ ਰਾਵੀ ਦੀ।
ਹਾਂਜੀ ਸੰਧੂ ਸਾਹਿਬ।
3 ਵਹਿੜਾਂ ਨੇ, ਵਹਿੜਾਂ ਦੋ ਬਗੈਰ ਬੱਚਿਓਂ ਆ ਫਿਰ।
ਹਾਂਜੀ, ਆ ਕਾਲੀ ਗਾਂ ਜਿਹੜੀ ਆ ਵੈੜ ਆ, ਇਹਦਾ ਬੱਚਾ ਮਰਿਆ ਵਾ ਤੇ ਪਰਲੀ ਜਰਸੀ ਦਾ ਮਰਿਆ ਵਾ।
ਹਾਂਜੀ, ਜਰਸੀ ਦਾ ਠੀਕ ਆ।
ਨਹੀਂ, ਉਹ ਵਿਚਕਾਏ ਵਾਲੀ ਜਰਸੀ ਜਿਹੜੀ ਉਹ ਸੂਣ ਵਾਲੀ ਹੈ।
ਆ ਵਿਚਕਾਰ ਵਾਲੀ ਜਰਸੀ ਸੂਣ ਵਾਲੀ ਹੈ ਨਾ।
ਹਾਂਜੀ,
ਲਓ ਵੀ ਇਹ ਬੱਚੀ ਦੋਸਤੋ ਜਿਹੜੀ ਇੱਕ ਜਰਸੀ ਸੂਣ ਵਾਲੀ ਆ, ਦੋ ਬਗੈਰ ਬੱਚੇ ਤੋਂ ਆ ਵਹਿੜਾਂ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਮੇਰਾ ਭਰਾ, ਫੁੱਲ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਲੈ ਵੀ ਗਿੰਦਰ, ਸ਼ੁਰੂਆਤ ਕਰ ਲਾ। ਪਹਿਲੇ ਨੰਬਰ ਤੇ ਇੱਕ ਜਿਹੜੀ ਨੀਲੀ ਰਾਵੀ ਦੀ ਮੱਝ, ਇੱਥੋਂ ਸ਼ੁਰੂਆਤ ਕਰਦੇ ਆ। ਸੂਆ ਕਿੰਨਵਾਂ, ਕਿੰਨਾ ਕੁ ਦਿਨ ਸਮਾਂ ਹੋ ਗਿਆ ਨੂੰ ਸੂਈ ਨੂੰ?
ਸਮਾਂ ਸੰਧੂ ਸਾਹਿਬ ਹੋ ਗਏ ਹੋਣਗੇ ਕੋਈ 7-8 ਦਿਨ ਸੂਈ ਨੂੰ ਹੋ ਗਏ ਹੋਣਗੇ।
ਠੀਕ ਹੈ ਜੀ, 8-7 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਸੂਆ ਦੂਜਾ ਸੰਧੂ ਸਾਹਿਬ,
ਸੂਆ ਕਿੰਨਵਾਂ, ਦੂਜਾ ਤੀਜਾ? ਠੀਕ ਆ। ਬੱਚਾ ਮਗਰ ਕੱਟਾ ਆ ਗਿਆ।
ਬੱਚਾ ਕਟਾ ਗਿਆ ਜੀ।
ਠੀਕ ਆ। ਕਿੰਨੇ ਕੁ ਦੁੱਧ ਤੇ ਆ ਗਈ ਗਿੰਦਰ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਹੁਣ 11-12 ਲੀਟਰ ਹੋਊਗਾ ਦੋਵਾਂ ਟੀਮਾਂ ਦਾ।
ਠੀਕ ਹੈ ਜੀ।
ਹਾਂਜੀ
ਲਓ ਵੀ 11-12 ਲੀਟਰ ਜਿਹੜਾ ਦੋਸਤੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ। ਟੇਢੇ ਕੱਟ ਦੇ ਵਿੱਚ ਇਹ ਮੱਝ ਆ ਗਈ ਨੀਲੀ ਰਾਵੀ ਦੀ, ਮਾਰਕਿੰਗ ਚਾਰੇ ਪੈਰ ਤੁਸੀਂ ਵੇਖੋਗੇ, ਅਗਲੇ ਪੈਰ ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ। ਪੂਛ ਉੱਪਰ ਤੱਕ ਵਾਈਟ ਆ। ਬਾਕੀ ਗਿੰਦਰ, ਚਵਾਈ ਚਵੂਈ ਤੇ ਕਿੱਦਾਂ ਵੀਰ?
ਚਵਾਈ ਸੰਧੂ ਸਾਹਿਬ ਬਹੁਤ ਵਧੀਆ। ਹਾਂ, ਮੋਟੀ ਮਾਰਨਾ ਪੂਰੀ ਮੋਟੀ ਮੋਟੀ ਧਾਰ ਆਉਂਦੀ ਹੈ।
ਐ ਬੰਬੇ ਪਾਸੀ ਇਹ ਪੂਰੀ ਮੋਟੀ ਧਾਰ। ਠੀਕ ਆ ਜੀ। ਲਓ ਵੀ ਠੀਕ ਆ ਜੀ। ਬਾਕੀ ਬਹੁਤ ਆਪਣੇ ਭਰਾ ਸ਼ੌਕੀਨ ਸ਼ੌਂਕ ਰੱਖਦੇ ਆ ਨੀਲੀ ਰਾਵੀ ਮੈਂਹ ਦਾ, ਤੇ ਜਿਵੇਂ ਜਿਵੇਂ ਪਸ਼ੂ ਕਦੀ ਕਦਾਈ ਨਿਕਲਦਾ ਰਹਿੰਦਾ ਤੇ ਠੀਕ ਆ ਜੀ, ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰਦੇ ਜੇ। ਸੋ ਹਵਾਨੇ ਲੇਵੇ ਦੀ ਆ ਤੁਹਾਡੇ ਸਾਹਮਣੇ ਆ, ਠੀਕ ਆ। ਸੋ ਮਾਰਨਿੰਗ ਦਾ ਟਾਈਮ ਆ। ਗਿੰਦਰ, ਮਾਰਨਿੰਗ ਚਵਾਈ ਚਬੂਈ ਦੀ ਕੀਤੀ ਹੈ ਜਾਂ ਫਿਰ ਥੋੜਾ ਜਿਹਾ ਰੋਕਿਆ ਸੀ ਪਸ਼ੂ? 11 ਕੁ ਵਜੇ ਦਾ ਸਮਾਂ ਹੈ ਵੀ ਥੋੜੀ ਮਾਰਨਿੰਗ ਧਾਰ ਵੇਲੇ ਨਾਲ ਕੱਢੀ ਹੋਈ ਹੈ।
ਹਾਂਜੀ ਆਹੋ, ਵੇਲੇ ਨੇ ਕੱਢੀ। ਹਾਂਜੀ, ਵੀ
ਠੀਕ ਹੈ ਜੀ, ਠੀਕ ਆ। ਲਓ ਜੀ, ਬਾਕੀ ਆਹ ਸਟਰਕਚਰ ਆ ਦੋਸਤੋ ਇਸ ਮੈਂਹ ਦਾ। ਬਾਕੀ ਥਣ ਲੇਵੇ ਦੀ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਲਾਗਿਓਂ ਵਿਖਾ ਦਿੰਨੇ ਆ। ਮੁੱਠੀ ਮੁੱਠੀ ਥਣ ਆ। ਲਿਆਓ ਗਿੰਦਰ, ਖੋਲ ਕੇ ਇੱਕ ਵਾਰੀ ਮਾੜਾ ਤੋੜ ਕੇ ਦਿਖਾ ਦੇ ਵੀਰ।
ਬਾਕੀ ਬੱਚੇ ਨੂੰ ਪਿਆ ਪਿਓ ਕੇ ਨਾ ਤੇ ਕੋ ਥੱਲੇ ਚਲੋ ਟਾਈਮ।
ਆਹ ਵੀ ਟਾਈਮ ਆਪਾਂ ਦਿੱਤਾ ਸੀ ਵੀ ਕੋਈ 11 11 11 12 ਕੁ ਵਜੇ ਦਾ ਸਮਾਂ ਹੋਈ ਜਾਣਾ।
ਹਾਂਜੀ ਹਾਂਜੀ ਹਾਂਜੀ, ਆਮੜੀ ਖੁਸ਼ੀ।
ਸੋ ਉਸ ਅਕੋਰਡਿੰਗ ਮਾਰਨਿੰਗ ਜਿਹੜੀ ਦੋਸਤੋ ਚਵਾਈ ਇਹਦੀ ਵੇਲੇ ਸਿਰ ਹੋਈ ਆ। ਬਾਕੀ ਸੂਈ ਸਵਾਈ ਹੈ ਕਰਮਾਂ ਵਾਲੀ, ਕੋਈ ਭਰਾ ਆਪਦੀ ਬਿਲਕੁਲ 2 ਟਾਈਮ ਚੋਵੇ, 4 ਟਾਈਮ ਚੋਵੇ, ਠੀਕ ਆ ਜੀ।
ਚਵਾਈ ਚਵਾਈ ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ।
ਸੂਏ ਸਵਾਈ ਦਾ ਪਸ਼ੂ ਦਾ ਕੋਈ ਓਹਲਾ ਨਹੀਂ ਰਹਿ ਜਾਂਦਾ ਹੈਗਾ। ਬਾਕੀ ਚੱਡੇ ਲੇਵੇ ਦੀ ਬਣਤਰ ਵੇਖੋ ਤੁਸੀਂ। ਸੋ ਪੂਰਾ ਟਿਕਾਣੇ ਵਾਲਾ ਲੇਵਾ ਕਰਮਾਂ ਵਾਲੀ ਨੂੰ ਲੱਗਾ।
ਸੰਧੂ ਸਾਹਿਬ ਬਾਕੀ
ਠੀਕ ਆ। ਗਿੰਦਰ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦਾ ਇਸ ਮੈਂਹ ਦੀ?
ਮੁੱਲ ਸੰਧੂ ਸਾਹਿਬ ਦੇਣ ਲੈਣ ਵਾਲਾ ਹੀ ਕਰਦੇ ਆਪਾਂ ਕੋਈ।
ਬਸ ਲੈਣ ਦੇਣ ਵਾਲੇ ਹੀ ਕਰਨੇ ਆ ਜੀ।
ਹਾਂਜੀ ਆ ਮੁੱਲ ਭਾਵੇਂ ਇਹਦਾ 1.35 ਕਰ ਲਈਏ, 40 ਕਰ ਲਈਏ ਜੀ,
ਹਾਂ ਹਾਂ,
ਇਹ ਸਵਾ ਦੀ ਹਾਂ ਨਾ ਦੇਣੀ ਆ ਆਪਾਂ।
ਸਵਾ ਦੀ ਕੋਈ ਕਰ ਕੁਰ ਕੇ ਦਈਏ ਮਾਣ ਤਾਣ ਹੈ, ਕਰਕੇ ਦਈਏ ਕੋਈ ਛੋਟਾ ਛਾਟਾ ਹੈ।
ਹਾਂਜੀ ਹਾਂਜੀ, ਮਾਨਤਾਨ ਅੱਗੇ ਬਥੇਰਾ ਕੀਤਾ ਜੋ। ਬਾਕੀ ਦੁੱਧ 14-15 ਕਿਲੋ ਚਵਾ ਜੂਗੀ। ਉਹ ਨਾੜੂ ਨਾਲ ਹੀ ਬੱਚੇ ਦਾ, ਉਹ ਕੱਟੀ ਜਿਹੜੀ ਉਹਨੇ ਖਿੱਚ ਘੱਤਿਆ ਵੱਜੀ ਰਹੀ ਮੀਰ ਲਾਗੇ।
ਠੀਕ ਆ। ਚਲੋ ਉਹ ਸੇਵਾ ਚ ਆਪਾਂ ਹੁਣ ਜਿਹੜਾ 12 ਕੁ ਲੀਟਰ ਚਵਾ ਦਾਂਗੇ, 11 12 ਕਿਲੋ।
ਤੇ ਹਾਂਜੀ 11-12 ਕਿਲੋ, 11-12 ਲੀਟਰ ਹੈਗਾ।
ਚਲੋ ਗਾਹ ਕਿਸੇ ਸੇਵਾ ਕੋਈ ਚੰਗੀ ਕਰ ਲੇ ਤੇ ਚਲੋ ਭਾਵੇਂ ਆਪਣੇ ਕੋਲ 14 15 ਚੋਲੇ।
ਬਾਕੀ ਇਹ ਜਿੰਨੀ ਕੁ ਟਾਈਮ ਤੇ ਬਣਦੀ ਉਸੇ ਹਿਸਾਬ ਨਾਲ ਹੀ ਹੁਣ ਦਿਖਣ ਹੀ ਆ।
ਆਹ
ਤੁਹਾਨੂੰ ਦੱਸਿਆ ਵੀ ਸਵੇਰੇ ਕੁਛ ਮੈਂ ਤੜਕੇ ਮੁੜ ਕੇ ਨਾ ਚੋ ਘੱਤੀ ਸੀ, ਕੁਛ ਕੱਟੇ ਨੂੰ ਪਿਆ ਦਾ, ਕੁਛ ਥੱਲੇ ਛੱਡ ਵੀ ਘੱਤਿਆ ਥੱਲੇ ਕੁਛ, ਵੀ ਚੱਲ ਮੁੜ ਕੇ ਫਿਰ ਜੇ ਸਾਰੀ ਚੋ ਦਿੰਦੇ ਫਿਰ 11-12 ਵਜੇ ਤੁਹਾਨੂੰ ਪਤਾ।
ਹਾਂ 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 ਆ ਨਹੀਂ ਨਹੀਂ, ਚਲੋ ਵੀ ਮਤਲਬ ਚਲੋ ਹੌਲੀ ਕੀਤੀ ਆ, ਆਪਾਂ ਗੱਲ ਕਰਦੀ ਆ ਵੀ ਦੋ ਟਾਈਮ ਕੋਈ ਸੱਜਣ ਚੋਵੇ, ਕੋਈ ਉਹਦੇ ਵਿੱਚ ਕੋਈ ਦੋ ਰਾਇ ਨਹੀਂ ਆ, ਆਪਦੀ ਤਸੱਲੀ ਕਰੇ, ਦੋ ਟਾਈਮ ਚੋਲੇ, 11 12 ਨਿਕਲੇ ਤੇ ਸੌਦਾ ਕਰੇ।
ਹਾਂਜੀ ਹਾਂ, ਰਿੰਗ ਦੀ ਬਹੁਤਾ ਜ਼ਿਆਦਾ ਹੈ। ਬਸ ਬਸ ਦੁੱਧ ਇੰਨਾ ਆਪਣੀ ਗਰੰਟੀ ਆ, 11 ਤੋਂ 12 ਲੀਟਰ ਦੀ ਗਰੰਟੀ ਆ ਆਪਣੀ, ਇੰਨਾ ਦੋਵੇਂ ਟਾਈਮ ਚੋਣੇ ਆ।
ਠੀਕ ਆ, ਵੀ 1.25 ਲੱਖ ਦੇ ਵਿੱਚੋਂ ਮਾਨਤਨ ਮੌਕੇ ਤੇ ਥੋੜਾ ਬਹੁਤਾ ਜਾਂ ਕਰਦੀ ਜਿੰਨਾ ਵੀ ਹੋ ਸਕਦਾ, ਜਿੰਨੀ ਕੁ ਗੁੰਜਾਇਸ਼ ਆ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂਜੀ ਹੋ ਜੂ ਕੋਈ ਨਹੀਂ। ਬਾਕੀ ਨਸਲ ਬਰੀਡ ਵੇਖੋ ਪੂਰੀ ਮੈਂ ਦੀ।
ਆ ਸੋ ਨਸਲ ਜ਼ਿਆਦਾ ਚੰਗੀ ਆ, ਠੀਕ ਆ ਜੀ।
ਹਾਂ, ਬੱਚੇ ਬੁੱਚੇ ਲੈਣ ਵਾਲੀ ਗਾਂ ਵਧੀਆ।
ਆ ਸੋ ਨੀਲੀ ਰਾਵੀ ਇਹਦੇ ਨਾਲ ਦੀ ਨਾਲ ਕਰਮਾਂ ਵਾਲੀ ਢਾਲੀ ਆ, ਠੀਕ ਆ ਜੀ।
ਹਾਂਜੀ
ਤੇ ਇੱਧਰ ਇੱਕ ਸੈਕਿੰਡ ਨੰਬਰ ਤੇ ਗਿੰਦਰ ਆ ਜਿਹੜੀ ਆਪਣੇ ਕੋਲ ਵਹਿੜ ਆ ਗਈ ਕ੍ਰੋਸ ਬਰੀਡ ਦੇ ਵਿੱਚ, ਇਹ ਬਗੈਰ ਬੱਚੇ ਤੋਂ ਆ।
ਹਾਂਜੀ,
ਸੂਆ ਕਿੰਨਾ ਕੁ ਉੱਚਾ?
ਸੂਆ ਸੰਧੂ ਸਾਹਿਬ ਇਹਨੂੰ ਐਸ ਜਿਹੜੀ 27 28 ਤਰੀਕ ਨੂੰ ਮਹੀਨਾ ਸੂਈ ਨੂੰ ਹੋ ਜਾਣਾ ਜੀ।
ਆਹ ਮਹੀਨੇ ਕੁ ਦੀ ਆ।
27 28 ਮਈ ਨੂੰ ਇਹ ਸੂਈ ਆ ਤੇ 10 ਤਰੀਕ ਨੂੰ ਇਹਦਾ ਜਿਹੜਾ ਬੱਚਾ ਵਾ, 10 ਜੂਨ ਨੂੰ ਮਰਿਆ ਬੱਚਾ ਇਹਦਾ।
ਆਹ
5-6 ਜੂਨ ਨੂੰ ਆਈ ਆ ਇਹ।
ਆਹ
ਮੁੜ ਕੇ ਇਹਦਾ 10 ਜੂਨ ਨੂੰ ਚਿੱਚੜ ਬਹੁਤੇ ਜ਼ਿਆਦੇ ਸੀ ਬੱਚੇ, 10 ਜੂਨ ਨੂੰ ਮਰਿਆ ਬੱਚਾ।
ਠੀਕ ਹੈ, ਠੀਕ ਆ।
ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਆ।
ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ 13 ਲੀਟਰ ਹੋਊਗਾ।
ਕਿੰਨਾ ਦੁੱਧ? 13 ਲੀਟਰ ਆ।
ਲੀਟਰ ਮਰਾ ਦਾਂਗੇ ਆਪਾਂ ਟਾਈਮ ਤੋਂ ਟਾਈਮ, ਜਿਸ ਤਰ੍ਹਾਂ ਮਰਜ਼ੀ ਕੋਈ ਆਦਾ ਚੋਵੇ।
ਠੀਕ ਆ। ਸੂਬਿਆਂ ਚ ਕਿਵੇਂ ਦੂਜੇ ਕੁ ਹੋਊਗੀ?
ਹਾਂਜੀ, ਸੂਆ ਦੂਜਾ।
ਦੂਜੇ ਕੁ ਸੂਬੇ ਆ। ਠੀਕ ਆ ਜੀ। ਕਿੰਨਾ ਲੀਟਰ ਮਰਾਵਾਂਗੇ?
13 ਲੀਟਰ।
13 ਲੀਟਰ ਆ। ਲਓ ਵੀ ਮਹੀਨੇ ਦੇ ਲਗਸਮ ਜਿਹੜਾ ਸਮਾਂ ਹੋ ਗਿਆ, ਬਾਕੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਆ। ਬੱਚਾ ਜਿਹੜਾ ਇਹਦਾ ਐਕਸਪਾਇਰ ਹੋ ਗਿਆ ਸੀਗਾ, ਠੀਕ ਆ ਜੀ। ਗਿੰਦਰ ਹੋਣਾ ਦੇ ਕੋਲ ਹੀ ਬੱਚਾ ਐਕਸਪਾਇਰ ਹੋਇਆ ਤੇ ਉਹ ਤੁਹਾਨੂੰ ਦੱਸ ਹੀ ਦਿੱਤਾ।
ਜੇ ਕੋਈ ਆਨਲਾਈਨ ਮੰਗਾਉਂਦਾ 12 ਲੀਟਰਾਂ ਦੀ ਗਾਰੰਟੀ ਆ।
ਬਾਕੀ ਵੇਰਵਾ ਦਿੱਤਾ ਵੀ ਜਿੰਨੀ ਕੁ ਤਰੀਕ ਨੂੰ ਸੂਈ ਆ, ਕੋਈ 12 ਲੀਟਰ 13 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਤੇ ਵੈਸੇ ਉੱਪਰੋਂ ਥੋੜੀ ਜਿਹੀ ਨਰਮ ਆ, ਲਿੱਸੇਪਣ ਦੇ ਵਿੱਚ ਵੈੜ ਆ, ਕੱਦ ਵੱਡਾ ਵੈੜ ਦਾ। ਆਹ ਦੇਖੋ,
ਮੁੱਲ ਵੀ ਛੋਟੇ ਛੋਟੇ ਹੀ ਆ ਸੰਧੂ ਸਾਹਿਬ।
ਮੈਂ ਨਾ ਮੁੱਲ ਵੀ ਫਿਰ ਉਹ ਹਿਸਾਬ ਨਾਲ ਆਪਾਂ ਜਾਇਜ਼ ਹੀ ਕਰ ਦੇਣੇ ਆ ਕਿ ਆਹ ਵੇਖੋ ਜੀ, ਮੂੰਹ ਮੱਥਾ ਕਰੋ ਚੈੱਕ ਵੈੜ ਦਾ।
ਹਾਂਜੀ, ਆ ਫੇਸ ਫੂਸ ਵੇਖ ਲਓ।
ਤੇ 12 13 ਲੀਟਰ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ ਜਿਹੜਾ, ਠੀਕ ਆ ਜੀ। ਸੋ ਬਾਕੀ ਗਿੰਦਰ ਚਾਰੇ ਥਣਾਂ ਦੀ ਚੋਣ ਅਗਲੇ ਪਿਛਲੇ ਦੀ ਯਾਰ ਪੂਰੀ ਬਰਾਬਰ ਹੈ।
ਚੋਣ ਸੰਧੂ ਸਾਹਿਬ ਬਹੁਤ ਜ਼ਿਆਦਾ ਵਧੀਆ ਚਵਾਈ, ਚਵਾਈ ਨਹੀਂ ਮਾੜੀ।
ਠੀਕ ਹੈ ਵੀ, ਠੀਕ ਹੈ। ਅੱਛਾ ਗਿੰਦਰ ਵੀਰੇ, ਮੁੱਲ ਕੀ ਕਰਦੇ, ਡਿਮਾਂਡ ਕੀ ਰਹੂਗੀ, ਲੈਣ ਦੇਣ ਵਾਲੀ ਗੱਲ ਹੀ ਹੋਵੇ ਜਿਹੜੀ।
ਸੰਧੂ ਸਾਹਿਬ ਜੇ ਤੇ ਆਪਾਂ ਬੱਚਾ ਬੁੱਚਾ ਮਗਰ ਹੁੰਦਾ ਭਾਵੇਂ ਵੱਛੀ 55,000 ਦੀ ਵੇਚ ਦਿੰਦੇ, ਪਰ ਹੁਣ 55 ਵਾਲੇ ਕੇਸ ਨਹੀਂ ਕਰਨੇ, ਹੁਣ ਤੇ ਆਪਾਂ
ਆਹ ਥੋੜਾ ਹੋਰ ਚਲੋ ਵੀ ਲੇਸ ਲੂਸ ਹੁਣ ਆਪਾਂ ਨੂੰ ਲੱਗਣੀ ਐ, ਸਿਰ ਬੱਚਾ ਨਹੀਂ ਹੈਗਾ ਹੈ।
ਉੱਡਣ ਵਾਲੇ ਕੰਮ ਹੀ ਆ, ਉੱਡਣ ਵਾਲੇ ਕੰਮ ਹੀ ਕਰਨੇ ਆ।
ਆ ਉਹ ਟੁੱਟਦੀਆਂ ਜਾਣ ਵਾਲੇ ਕੇ ਆ
ਬਸ ਬਸ ਬਸ। ਹੁਣ ਸੰਧੂ ਸਾਹਿਬ ਆਪਾਂ ਵੱਛੀ 40,000 ਦੀ ਦੇ ਦਾਂਗੇ।
40,000 ਦੀ।
ਹਾਂਜੀ,
ਹੋਰ ਮਿੱਠਾ ਜਿਹਾ ਕਰ ਦਈਏ ਵਿੱਚੋਂ, ਹੋਰ ਛੋਟਾਂ ਜਿਹਾ ਕਰ ਦਈਏ ਖੁੱਲੀਆਂ।
ਹੋਰ ਛੋਟਾ ਮੁੜ ਕੇ ਜ਼ਿਆਦੀਆਂ ਨਾ ਹੋ ਜਾਣ, ਕੰਮ ਖਰਾਬ ਨਾ ਹੋ ਜੇ।
ਹਾਂ ਨਹੀਂ ਕਰਦੀ ਹੈ, ਕੋਈ ਗੱਲ ਨਹੀਂ ਕਰਦੀ ਆ। ਆਪਾਂ ਇੱਕੋ ਇੱਕ ਰਸਤਾ ਦੇ ਦਈਏ ਵਿੱਚੋਂ, ਚੱਲ 100 200 ਬਾਅਦ ਰਸਤਾ ਛੜੇ ਛੋਟ ਹੀ ਰਹਿ ਜੇ।
ਹਾਂਜੀ, 37,000 ਦੀ ਦੇ ਦਾਂਗੇ ਸੰਧੂ ਸਾਹਿਬ।
37,000 ਦੀ।
ਹਾਂਜੀ,
ਲੈ ਵੀ ਗਿੰਦਰ ਵੀਰੇ, ਕੋਈ ਹੱਥ ਹੁੱਥ ਫੇਰ ਕੇ ਲੇਵੇ ਤੇ ਵਿਖਾ ਦੀ ਤਸੱਲੀ ਨਾਲ।
ਬਹੁਤ ਜ਼ਿਆਦੀ ਸੰਧੂ ਸਾਹਿਬ।
ਲਓ ਵੀ ਇਹ 37,000 ਦੀ ਦੋਸਤੋ ਵੈੜ ਮਿਲ ਜੂਗੀ, 12 13 ਕਿਲੋ ਦੁੱਧ ਤੇ ਮੌਜ ਕਰਮ ਵਾਲੀ ਨੇ ਬਣਾ ਛੱਡਣੀ ਹੈ ਪੂਰਾ ਸਾਲ ਭਰ।
ਵੰਗਾ ਵੰਗਾ ਪਾ ਲਓ ਭਾਵੇਂ ਨਾ ਪਾ ਲਓ, ਕੋਈ ਗੱਲ ਹੀ ਨਹੀਂ।
ਆਹ ਦੇਖੋ, ਆਹ ਲੈ,
ਹਾਂਜੀ, ਚਵਾਈ ਚੂਈ ਬਹੁਤ ਵਧੀਆ,
ਹਾਂ ਆਹ ਦੇਖੋ ਜੀ।
ਵਧੀਆ ਮੁੱਠੀ ਵਾਲਾ ਥਣ ਆ, ਕੋਈ ਇਹ ਨਹੀਂ।
ਸੋ ਚਵਾਈ ਦਾ ਪਸ਼ੂ ਮਾੜਾ ਨਹੀਂ ਹੋਊਗਾ, ਠੀਕ ਆ ਜੀ। ਇਹ ਨਹੀਂ ਵੀ ਜੇ 37,000 ਦਾ ਗਿਫਟ ਤੋਹਫਾ ਤੇ ਕੋਈ ਚਵਾਈ ਮਾੜੀ ਨਿਕਲੂਗੀ, ਭੂਰ ਛਿੱਟਾ ਮਾਰੂਗੀ, ਠੀਕ ਆ ਜੀ। ਆਹ ਵੇਖੋ ਜੀ ਇੱਕ ਸਾਰ।
ਸੂਈ ਦੀ ਵੀ ਆਪਣੀ ਸੰਧੂ ਸਾਹਿਬ ਗਰੰਟੀ ਇੰਨੇ ਟਾਈਮ ਦੀ ਸੂਈ ਹੋਊਗੀ, ਇਹ ਨਹੀਂ ਵੀ ਸੂਈ ਚੌਂ ਪੰਜਾਂ ਮਹੀਨਿਆਂ ਦੀ, 6 ਮਹੀਨਿਆਂ ਦੀ ਹੋਊ ਤੇ ਆਖੀ ਜਾਵਾਂਗੇ ਇਸ ਤਰ੍ਹਾਂ ਉਸ ਤਰ੍ਹਾਂ।
ਠੀਕ ਹੈ ਵੀਰੇ, ਠੀਕ ਹੈ। ਹਾਂ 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 ਉਹ ਨਹੀਂ ਨਹੀਂ, ਚਲੋ ਉਹ ਤਾਂ ਕੋਈ ਬੇਤਬਾਰੀ ਥੋੜਾ ਮਾਲ ਗਿੰਦਰ ਪਹਿਲਾਂ ਵੀ ਰੂਟੀਨ ਦੇ ਵਿੱਚ ਹੀ ਲਿਆਉਂਦੇ ਜੇ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਇਸ ਤੋਂ ਬਾਅਦ ਆਪਣਾ ਗਿੰਦਰ ਵੀਰੇ ਇੱਕ ਇੱਧਰ ਜਰਸੀ ਖੜੀ ਆਪਣੇ ਕੋਲ, ਕਾਫੀ ਕਲਰ ਜਿਹਾ ਰੰਗ ਹੈ ਇਹਦਾ। ਕੀ ਵੇਰਵਾ ਜਰਸੀ ਦਾ, ਸੂਆ ਕਿੰਨਵਾਂ ਹੋਊਗਾ?
ਵੇਰਵਾ ਸੰਧੂ ਸਾਹਿਬ ਇਹਦਾ ਸੂਆ ਦੂਜਾ ਸੂਆ ਜੀ।
ਦੂਜਾ ਸੂਆ, ਤਿਆਰੀ ਤੇ ਲੈ ਜੂ ਅਜੇ ਵੀ ਮੈਨੂੰ ਤਾਂ ਵੀ ਹੈਗੀ ਪੰਜ ਪੰਜਾਂ ਚੌਂਕ ਦਿਨਾਂ ਦੀ ਨਰਮ ਹੈ।
ਹਾਂਜੀ, 4-5 ਦਿਨ ਲੈ ਜੂਗਾ ਜੀ।
ਲਓ ਵੀ 4-5 ਦਿਨ ਦੋਸਤੋ ਅਜੇ ਸਮਾਂ ਲੈਂਦੀ ਹੈ।
ਹਾਂਜੀ,
ਤੇ ਜਰਸੀ ਵੱਛੀ ਚੈੱਕ ਕਰੋ, ਤੋਹਫਾ ਹੀ ਆ ਕਰਮ ਵਾਲੀ, ਵੇਖੋ ਤੁਸੀਂ, ਵੇਖੋ, ਠੀਕ ਹੈ ਬਿਲਕੁਲ।
ਠੰਡੀ ਠੰਡੀ ਬਹੁਤ ਜ਼ਿਆਦੀ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ, ਲੈ ਇਧਰ ਨੂੰ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ।
ਹਾਂ ਲਓ ਜੀ। ਸੋ ਸੀਲੀਆਂ ਸਾਊਪਣਾ ਇਹਨਾਂ ਵਹਿੜਾਂ ਦੇ ਵਿੱਚ ਕਰਮ ਵਾਲੀਆਂ ਦੇ ਹੁੰਦਾ ਹੀ ਹੁੰਦਾ, ਠੀਕ ਆ ਜੀ।
ਹਾਂਜੀ,
ਤੇ ਨਸਲ ਬਰੀਡ ਵੀ ਜਰਸੀ ਆ, ਹਾਈਟ ਵੀ ਮੀਡੀਅਮ ਆ, ਬਾਕੀ ਥੋੜਾ ਜਿਹਾ ਬਿਲਕੁਲ ਫੱਕਾ, ਬਿਲਕੁਲ ਦਾਣਾ ਫੱਕਾ, ਥੋੜਾ ਪੱਠਾ ਡੱਕਾ ਖਾ ਕੇ ਰੱਜਣ ਵਾਲੇ ਪਸ਼ੂਆਂ ਦੇ ਵਿੱਚੋਂ ਆ। ਤੇ ਬੂਥੀ ਬਾਥੀ ਬਹੁਤ ਸੋਹਣੀ ਹੈ, ਛੋਟੀ ਜੀ ਫੇਸ ਕੁਆਲਿਟੀ ਆ। ਗਿੰਦਰ ਨੂੰ ਮਾੜਾ ਬਾਹਰ ਕੱਢ ਕੇ ਇੱਥੇ ਲਿਆ, ਸਾਹਮਣੇ ਤੋੜ ਕੇ ਦਿਖਾਈਏ।
ਲਓ ਸੰਧੂ ਸਾਹਿਬ।
ਸੋ ਸਮਾਂ ਹੀ ਹੈ ਕਿਸਾਨ ਵੀਰੋ, 5 ਲੈ ਜੇ 4 ਲੈ ਜੇ, ਦਿਨ ਇੰਨੇ ਕੁ ਕੱਢਦੀ ਆ ਆਰਾਮ ਨਾਲ ਜੇ।
ਬਾਕੀ ਵੱਛੀ ਸੰਧੂ ਸਾਹਿਬ ਲਿੱਸੀ ਲਿੱਸੀ ਆ, ਬਾਕੀ ਹੈ ਕੁਆਲਿਟੀ ਬਹੁਤ ਜ਼ਿਆਦੀ ਹੈ।
ਹਾਂ, ਆਹ ਦੇਖੋ ਜੀ।
ਹਾਂਜੀ,
ਹਾਂ,
ਨਸਲ ਚੈੱਕ ਕਰੋ, ਨਸਲ ਕਿੰਨੀ ਕੁੜੀ ਦੇ ਜੀ।
ਬਾਕੀ ਨਸਲ ਜਾਤ ਪੂਰੀ ਹੈ, ਠੀਕ ਆ ਜੀ। ਜਿੱਦਾਂ ਭਰਾ ਆਪਣੇ ਜਰਸੀ ਨੂੰ ਲਾਈਕ ਕਰਦੇ ਆ, ਉਹਨਾਂ ਜਰਸੀ ਖਰੀਦਣੀ ਆ।
ਲਓ ਜੀ,
ਆਹ ਬੂਥੀ ਬਾਤੀ ਕਰੋ ਚੈੱਕ, ਬਿਲਕੁਲ ਡੂੰਘ ਪੈਂਦਾ ਉਸੇ ਤਰ੍ਹਾਂ ਦੋਵਾਂ ਅੱਖਾਂ ਦੇ ਵਿੱਚ, ਮੱਥੇ 'ਚ ਛੋਟਾ ਜਿਹਾ ਕੰਨ, ਠੀਕ ਆ ਜੀ।
ਆ ਵੇਖੋ,
ਤੇ ਗਿੰਦਰ ਜਾਊਗੀ ਜਿੱਥੇ ਕਰਾਊ ਧੰਨ ਧੰਨ ਕਰੇ।
ਮੈਂ ਨਾ ਧੰਨ ਧੰਨ ਸੰਧੂ ਸਾਹਿਬ ਪੂਰੀ ਦੇ।
ਅੱਛਾ,
ਸੰਧੂ ਸਾਹਿਬ ਜੇ ਇਹਦੇ ਕਿਸੇ ਬਰੀਡਰ ਤੋਂ ਹੁੰਦੀ ਤੇ ਆਪਾਂ ਨੂੰ ਮਿਲਣੀ ਨਹੀਂ ਹੈ, ਉਹਨੇ ਦੇਣੀ 70,000 ਦੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ,
ਬਾਕੀ ਤੇਪਾ ਤੋਂ ਪੈਣ ਪੂਰਾ ਇੱਕੋ ਜਿਹਾ ਵੀਰੇ।
ਮੈਂ ਨਾ ਹੁਣੇ ਆਪਾਂ ਤਪਾ ਕੇ ਵਿੱਚ ਧਾਰਾ ਮਰਾ ਕੇ ਵਿਖਾ ਦਿੰਦੇ ਆ ਵੀ।
ਹਾਂ, ਨਹੀਂ ਤਸੱਲੀਆਂ ਕਰਾ ਕਰਾ ਦਈਏ ਕਿ
ਹਾਂਜੀ, ਇੱਧਰ ਨੂੰ ਲੈ ਆਓ, ਅੰਦਰ ਨੂੰ, ਅੰਦਰ ਅੰਦਰ ਧਾਰਾ ਮਰਾ ਠੀਕ ਆ।
ਆ ਕੋਈ ਗੱਲ ਨਹੀਂ, ਇੱਧਰ ਲੈ ਆ। ਇਹ ਤਾਂ ਜਿਵੇਂ ਗਗਨ ਢੋਟੀਆਂ ਵਾਲਾ ਨਹੀਂ ਕਹਿੰਦਾ ਹੁੰਦਾਗਾ ਵੀ ਇਹ ਸ਼ੇਰਾਂ ਦੇ ਬੱਚੇ ਇਕੱਠੇ ਕੀਤੇ ਅੱਜ, ਉਹ ਗੱਲਬਾਤ ਆ ਹੈ।
ਹਾਂਜੀ,
ਹਾਂ, ਬਹੁਤ ਵਧੀਆ, ਵੱਛੀ ਚੰਗੀ ਆ। ਰੇਟ ਵੀ ਦੋਸਤੋ ਬੜਾ ਨਰਮ ਜਿਹਾ ਰੇਟ ਕਰ ਦੇਣਾ, ਠੀਕ ਆ ਜੀ। ਜਾਇਜ਼ ਹੀ ਰੇਟ ਗਿੰਦਰ ਨੂੰ ਵੀਰ ਨੂੰ ਕਹਿ ਕੇ ਕਰਵਾ ਦੇਣਾ ਆਪਾਂ।
ਬਹੁਤ ਸੰਧੂ ਸਾਹਿਬ ਵੱਛੀ ਠੰਡੀ ਠੰਡੀ ਬੜੀ ਆ।
ਆਹ ਕਰੋ ਚੈੱਕ, ਠੀਕ ਆ ਜੀ।
ਤੇ ਇੱਧਰ ਵੇਖਿਓ ਹੁਣ ਫਿਰ ਚੱਲਦੀ ਬੰਬੀ ਵਾਂਗੂ।
ਲੈ ਵੀ ਬੋਲਾ ਆਪਾਂ ਨਹੀਂ ਕਰਮ ਵਾਲੀ, ਠੀਕ ਆ ਜੀ।
ਹਾਂਜੀ,
2, 4, 5 ਦਿਨਾਂ ਦੇ ਵਿੱਚ ਤਿਆਰੀ ਸਮਝੋ ਤੁਸੀਂ।
4-5 ਦਿਨ ਸੰਧੂ ਸਾਹਿਬ ਲੈਣੇ।
ਅਗਲੇ ਥਣਾਂ ਦਾ ਟਿੱਪਣ ਤੁਸੀਂ ਵੇਖ ਸਕਦੇ ਜੀ। ਤੇ ਆਹ ਵੇਖੋ ਜੀ ਮੇਰਾ ਭਰਾ, ਠੀਕ ਆ ਜੀ।
ਲਓ ਜੀ, ਇਹ ਗਾੜ ਲਿਆਂਦਾ ਜੋ ਜੀ
ਭਰਾ ਭਰੂ ਆ ਤੁਹਾਡੇ ਸਾਹਮਣੇ ਆ ਵੀ ਜਿਹੜੇ ਸੱਜਣ ਆਨਲਾਈਨ ਸੌਦਾ ਕਰਦੇ ਆ ਉਹਨਾਂ ਦੇ ਧਿਆਨ ਦੇ ਵਿੱਚ ਪੂਰੀ ਇਹ ਬਿਲਕੁਲ ਕੁੰਡਲੀ ਆ ਜਾਣੀ ਹੈ।
ਆਪ।
ਵੇਖੋ,
ਠੰਡੀ ਤੇ ਇੰਨੀ ਸੰਧੂ ਸਾਹਿਬ ਮੁੜ ਕੇ ਸੂਈ ਤੋਂ ਭਾਵੇਂ ਵੰਗਾ ਪਾਓ ਜਾਂ ਨਾ ਪਾਓ।
ਆਹ ਲਓ ਜੀ, ਮੋਟੀ ਧਾਰ ਆ ਬਿਲਕੁਲ ਫੱਟੀ ਵਾਲੀ, ਠੀਕ ਆ। ਆਹ ਟਿੱਪਣ ਹੋ ਗਿਆ ਦੋਸਤੋ, ਬਾਕੀ ਇੱਕੋ ਜਿਹਾ ਟਿੱਪਣ ਆ, ਕਿਸੇ ਦਾ ਰੰਗ ਕਲਰ ਦਾ ਫਰਕ ਨਹੀਂਗਾ, ਠੀਕ ਆ ਜੀ। ਸੋ ਵਹਿੜ ਤੁਸੀਂ ਵੱਛੀ ਦੇਖ ਲਈ, ਦੂਜਾ ਸੂਆ ਸੂੰਦੀ ਆ। ਗਿੰਦਰ ਵੀਰੇ ਮੁੱਲ ਲੈ ਕੀ ਦੇ ਲਏ ਆ?
ਸੰਧੂ ਸਾਹਿਬ ਜੇ ਤੇ ਹੁੰਦੀ ਇਹ ਰਾਜੀ ਰੋਜੀ ਵੱਛੀ, ਫਿਰ ਤੇ ਤੁਹਾਨੂੰ ਪਤਾ 55-60 ਹਜ਼ਾਰ ਰੁਪਏ ਦੀ ਵੱਛੀ, ਪਰ ਹੁਣ ਆਪਾਂ 55-60 ਵਾਲੇ ਕੇਸ ਨਹੀਂ ਕਰਨੇ, ਹੁਣ ਜਾਇਜ਼ ਹੀ ਦੇ ਦੇਣੀ ਆਪਾਂ 40,000 ਦੀ ਦੇ ਦਈਏ।
ਹਾਂ ਆ ਆ ਸੂਤਰ ਜਿਹਾ ਕਰਕੇ ਦੇਈਏ
ਨਹੀਂ ਤੁਹਾਨੂੰ ਦੱਸਿਆ ਉਹ ਤੇ ਹੈਗੀ ਗੱਲ
ਹੈ। ਬਾਕੀ ਜੇ ਫਿਰ ਵੀ ਵਿੱਚ ਕੋਈ ਮਾਨ ਤਾਂ ਉਹਨਾਂ ਭੈਣ ਭਰਾਵਾਂ ਦਾ ਕਰਨਾ ਆਪਾਂ ਜ਼ਰੂਰ
ਨਹੀਂ, ਆਪਾਂ ਤੁਹਾਨੂੰ ਦੱਸਿਆ ਵੀ ਮੁੱਲਾਂ ਵਾਲੇ ਕੰਮ ਕਰਨੇ ਦੇ ਤੇ ਆਪਾਂ ਨਾ ਕਰਨੇ ਹੀ ਆ, ਉੱਡਦਿਆਂ ਵਾਲੇ ਹੀ ਕੰਮ ਕਰਨੇ।
ਆ। ਆ
ਹੋਰ ਹਜ਼ਾਰ ਖੰਡ ਘੱਟ ਕਰ ਲਾਂਗੇ ਕੋਈ ਨੀ।
39 ਦੀ
ਹਾਂਜੀ,
ਵਰਤਾ ਦੀ ਹੋਰ ਠੰਡ, ਜਿਵੇਂ ਉੱਤੋਂ ਬਾਬਾ ਵਰਤਾਉਣ ਡਿਆ ਨਾ, ਅੱਜ ਬੱਦਲ ਬੱਦਲ ਬਣਿਆ
ਉਸੇ ਨੇ ਠੰਡੇ ਕੀਤਾ ਤੇ ਠੰਡੇ ਆ ਗਏ ਅੱਜ।
ਹੈ, ਵਰਤਾ ਦਈਏ ਠੰਡ, ਕੋਈ ਨਹੀਂ, ਵੇਖੀ ਜਾਊਗੀ, ਕਿਰਾਇਆ ਭਾੜਾ ਵੇਖੀ ਜਾਊਗਾ ਵੀ ਕਿਸੇ ਨੇ ਦੂਰੋਂ ਨੇੜੇ ਆਉਣਾ ਤੇ ਚੱਲ ਕੋਈ ਚੱਕਰ ਹੀ ਨਹੀਂ।
ਗੱਲ ਆਈ ਪਰਮੇਸ਼ਰ ਨੇ 37,000 ਦੀ ਇਹ ਵੀ ਸੰਧੂ ਸਾਹਿਬ ਦੇਣੀ ਆ।
ਜਿੱਥੇ ਮੈਂ ਕਹਿਣ ਲੱਗਾ ਸੀ ਵੇਲਾ ਵੀ ਗੱਲ ਤੂੰ ਦਿਲ ਦੀ ਫੜ ਲਈ, ਭਗਤ ਗੱਲ ਦਿਲ ਦੀਆਂ ਜਾਣਦਾ ਤੂੰ।
ਦਿਲ ਦੀ ਫੜ ਲਈ ਗੱਲ ਹੈ ਹੋਈ ਨਹੀਂ, ਦਿਲ ਦੀਆਂ ਪਰਮੇਸ਼ਰ ਜਾਣਦਾ, ਆਪਾਂ ਕੌਣ ਹੁੰਦੇ ਜਾਣਨ ਵਾਲੇ।
ਲਓ ਵੀ ਇਹ 37,000 ਦੀ ਦੋਸਤੋ ਵੱਛੀ ਮਿਲ ਜੂਗੀ।
ਹਾਂਜੀ ਹਾਂਜੀ, ਥਣ ਵਧੀਆ ਮੁੱਠੀ ਵਾਲਾ ਸੰਧੂ ਸਾਹਿਬ।
ਵੱਛੀ ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਟਿੱਪਣ ਟੋਪਣ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਈ ਦਿੱਤੀ ਆ, ਚਾਰੇ ਥਣ ਵੰਡ ਸਪੇਸ ਤੁਹਾਡੇ ਸਾਹਮਣੇ ਆ, ਕੋਈ ਲੱਤ ਨਹੀਂ, ਕੋਈ ਛੜ ਨਹੀਂ ਮਾਰਨੀ, ਬੱਚਾ ਬਹਿ ਕੇ ਚਵਾਈ ਕਰ ਦੇ।
ਹਾਂ, ਮੈਂ ਨਾ ਜਿੱਦਾਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ ਲਓ, ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ।
ਆਹ ਲਓ ਜੀ,
ਬਹੁਤ ਸ਼ਰਾਕਾਂ ਨੇ।
ਬਹੁਤ ਪਿਆਰੀ ਵੈੜ ਆ। ਠੀਕ ਆ ਗਿੰਦਰ ਵੀਰੇ, ਆਜੋ। ਇਹ ਤੋਂ ਬਾਅਦ ਇੱਕ ਕਿਸਾਨ ਵੀਰੋ ਇੱਧਰ ਜਿਹੜੀ ਵੈੜ ਤੁਹਾਨੂੰ ਦਿਖਾ ਦਾਂਗੇ ਹੈ, ਇਹ ਵੀ ਜਰਸੀ ਕ੍ਰੋਸ ਬਰੀਡ ਦੇ ਵਿੱਚ ਹੀ ਆ, ਵਧੇਰੇ ਪੱਖ ਜਿਹੜਾ ਜਰਸੀ ਦਾ ਹੀ ਆ ਵੈੜ ਨੂੰ। ਇਹ ਗਿੰਦਰ ਵੀਰੇ ਇਹਦਾ ਸੂਆ ਤੇ ਸਮਾਂ ਇਹਦਾ ਕਿੰਨਾ ਕੁ ਹੋ ਗਿਆ ਵੈਸੇ?
ਸੂਆ ਸੰਧੂ ਸਾਹਿਬ ਇਹਦਾ ਤੀਜਾ।
ਤੀਜਾ ਕੁ ਸੂਆ ਹੈ ਤੇ ਟਾਈਮ ਕੋਈ ਪੱਕਾ ਇਹਦਾ ਐਗਜ਼ੈਕਟ ਪਤਾ ਆਪਾਂ ਨੂੰ ਕਿੰਨੇ ਕੁ ਟਾਈਮ ਦੀ ਸੂਈ ਹੋਊਗੀ?
ਹਾਂਜੀ, ਮੈਂ ਨਾ ਪੱਕਾ ਪਤਾ ਕੀ ਆਪਣੇ ਕੋਲ ਢੁੱਕੀ ਦੀਆਂ ਵੀ ਵੀਡੀਓ ਦੀਆਂ ਪਈਆਂ ਵਾ, ਇਹ ਆਪਾਂ ਸੇਲ ਕੀਤੀ ਸੀ, ਆਪਣੇ ਕੋਲ ਮੁੜ ਕੇ ਆਈ ਹੈ।
ਹਾਂ, ਮਤਲਬ ਕਿ ਉਹ ਵੀਡੀਓ ਟੁੱਕੀ ਦੀ ਫਿਰ ਉਹਦੀ ਡਿਟੇਲ ਦੇ ਵਿੱਚ ਨਿਕਲੀ ਆਉਣਾ ਟਾਈਮ ਸਮਾਂ, ਸਾਰੇ ਭੈਣ ਭਰਾ ਜਿਹੜਾ ਕੋਈ ਮਰਜ਼ੀ ਆ ਕੇ ਵੇਖੇ।
ਮਤਲਬ ਸਾਰਾ ਕੋਈ ਹਾਂਜੀ ਨਿਕਲ ਆਊਗਾ।
ਹਾਂ,
ਤੇ ਸੂਈ ਆਪਣੇ ਕੋਲ ਆ, ਸੂਈ ਗਾਂ ਆਪਾਂ ਦਿੱਤੀ।
ਅੱਛਾ
ਉਹ ਮੁੜ ਕੇ ਚਲੋ ਆਂਦੇ ਸੀ ਵੀ ਸਾਨੂੰ ਚਾਹੀਦੀ ਆ ਵੱਡੀ ਕੋਈ 22-23 ਕਿਲੋ ਵਾਲੀ, ਉਹਨਾਂ ਨੂੰ ਗਾਂ ਵੱਡੀ ਦਿੱਤੀ ਆ, ਫੇਰ ਇਹ ਲਿਆਂਦੀ।
ਅੱਛਾ ਅੱਛਾ ਜੀ,
ਬੱਚਾ ਉਹਨਾਂ ਦੇ ਘਰੇ ਮਰ ਗਿਆ ਸੀ ਇਹਦਾ।
ਠੀਕ ਹੈ ਠੀਕ ਹੈ। ਹੁਣ ਸਮਾਂ ਕਿੰਨਾ ਦੱਸਿਆ ਹੋਊਗਾ ਤਕਰੀਬਨ?
ਹੁਣ ਇਹਨੂੰ 1.5 ਮਹੀਨਾ ਹੋ ਗਿਆ ਸੂਈ ਨੂੰ।
1.5 ਕੁ ਮਹੀਨਾ।
ਹਾਂਜੀ,
ਠੀਕ ਆ। ਲਓ ਵੀ ਇਹ ਟੁੱਕੀ ਵੈੜ ਦੀਆਂ ਬਿਲਕੁਲ ਵੀਡੀਓ ਡਿਟੇਲ ਦੇ ਵਿੱਚ ਕੱਢ ਕੇ ਨਿਕਲ ਕੇ ਸਾਹਮਣੇ ਆਈ ਜਾਣਾ, ਪਸ਼ੂ ਦੀ ਤਰੀਕ ਵਾਰ ਡਿਟੇਲ ਆ ਜਾਂਦੀ ਹੈ ਸਾਹਮਣੇ, ਉਹਦੇ ਵਿੱਚ ਟੁੱਕੀ ਦੀ ਵੀਡੀਓ ਤੁਹਾਨੂੰ ਮਿਲ ਜੂਗੀ। ਤੇ 1.5 ਕੁ ਮਹੀਨੇ ਦੇ ਲਗਸਮ ਸਮਾਂ ਹੋ ਗਿਆ ਤੇ ਇਸ ਵਕਤ ਦੁੱਧ ਕਿੰਨਾ ਹੋਊ ਥੱਲੇ?
ਐਸ ਵਕਤ ਸੰਧੂ ਸਾਹਿਬ ਦੇ ਥੱਲੇ 9 ਲੀਟਰ ਦੁੱਧ ਆ।
9 ਲੀਟਰ ਐਨ ਪੂਰਾ ਜਿਹੜਾ ਚੁਆਈ ਵਾਲਾ ਭਾਂਡੇ 'ਚ ਪੈਣ ਵਾਲਾ ਦੁੱਧ ਆ ਨਾ।
ਹਾਂਜੀ, ਚਵਾਈ ਵਾਲਾ ਜਿਹੜਾ ਭਾਂਡੇ 'ਚ ਪੈਣਾ ਜਿੰਨਾ।
ਠੀਕ ਹੈ ਵੀਰੇ, ਹੋਊਗੀ ਵੀ ਦੂਜੇ ਇੱਕ ਸੂਬੇ ਹਨਾ, ਤੀਜਾ ਕੁ ਸੂਬਾ।
ਹਾਂਜੀ, ਨਹੀਂ ਤੀਜਾ ਸੂਆ ਸੰਧੂ ਸਾਹਿਬ ਇਹਦਾ। ਹਾਂਜੀ,
ਠੀਕ ਆ। ਬਾਕੀ ਗਿੰਦਰ ਥਣਾਂ ਦੇ ਵਿੱਚ ਚੁਆਈ ਚੁਈ ਚ ਕੋਈ ਫਾਲਟ ਤੇ ਨਹੀਂ?
ਥਾਣ ਤੇ ਸੰਧੂ ਸਾਹਿਬ ਬੰਬੀ ਚੱਲਦੀ ਹੈ ਤੇ ਬਹੁਤ ਜ਼ਿਆਦਾ ਵਧੀਆ।
ਆਹ ਲਓ ਜੀ,
ਅਜੇ ਜਦੋਂ ਪਸਮ ਦੀ ਉਦੋਂ ਤੇ ਬਹੁਤ ਵਧੀਆ ਬਣ ਕੇ।
ਆਹ ਦੇਖੋ। ਠੀਕ ਆ ਠੀਕ ਆ। ਗਿੰਦਰ ਇੱਕ ਵਾਰੀ ਫੇਰ ਕਨਫਰਮ ਕਰ ਦੇ ਵੀਰੇ ਦੁੱਧ।
ਦੁੱਧ ਸੰਧੂ ਸਾਹਿਬ ਦੇ ਥੱਲੇ 9 ਲੀਟਰ ਆ ਜੀ।
ਆਹ 9 ਲੀਟਰ।
ਹਾਂਜੀ, ਜਿਹੜਾ ਹੈਗਾ ਜਿੰਨਾ ਦੇ ਥੱਲੇ।
ਬਾਕੀ ਸ਼ੋ ਛੱਪਾਂ ਆਂਦੇ ਨਾ, ਜਿਵੇਂ ਸ਼ੋ ਛੱਪਾ ਡਿਜ਼ਾਈਨ ਜੂਨ ਵੈੜ ਦਾ ਚੰਗਾ ਇਹਦਾ ਵੀ।
ਡਿਜ਼ਾਈਨ ਬਹੁਤ ਜ਼ਿਆਦਾ ਫੈਸ਼ਨ ਫੂਸ਼ਨ ਤੇ ਬੜਾ ਵੱਸੀ ਦਾ ਸੰਧੂ ਸਾਹਿਬ।
ਹਾਂ ਲੈ ਵੀ, ਲਓ ਵੀ ਦੋਸਤੋ, ਕਿਸੇ ਭਰਾ ਨੇ ਚਲੋ ਥੋੜੇ ਪੈਸੇ ਲਾਉਣੇ, ਦੁਕਾਨਦਾਰੀ ਆ, ਵਪਾਰ ਵੀ ਇੱਕ ਵੱਡੀ ਦੁਕਾਨਦਾਰੀ ਆ, ਥੋੜੇ ਜਾਇਜ਼ ਰੇਟਾਂ ਵਾਲੇ ਪਸ਼ੂ ਵੀ ਆਉਣੇ ਆ, ਚੰਗੇ ਵੀ ਆਉਣੇ ਆ।
ਹਾਂਜੀ,
ਹਰੇਕ ਭਰਾ ਦੀ ਬਿਲਕੁਲ ਚੁਆਇਸ ਨੂੰ ਮੁੱਖ ਰੱਖ ਕੇ ਜਿਹੜਾ ਕੰਮ ਕੀਤਾ ਜਾਂਦਾ। ਥੋੜੇ ਪੈਸੇ ਲਾਉਣੇ ਆ, ਉਹੋ ਜਿਹਾ ਮਾਲ ਵੀ ਤੁਹਾਨੂੰ ਮਿਲ ਜਾਂਦਾ। ਚੰਗੇ ਪੈਸੇ ਲਾਉਣੇ ਆ ਤੇ ਲੱਖ ਡੇਢ ਡੇਢ ਸਵਾ ਸਵਾ ਲੱਖ ਵਾਲੀ ਵੈੜ ਵੀ ਪਈ ਹੈ। ਠੀਕ ਆ, ਆਹ ਦੇਖੋ,
ਇਹ ਅੰਦਰ ਸੁੱਟੋ ਦੀ ਗੱਲ।
ਲੈ ਵੀ ਗਿੰਦਰ, ਇਹਦਾ ਮੁੱਲ ਕੀ ਰਹੂਗਾ ਭਰਾ?
ਸੰਧੂ ਸਾਹਿਬ ਜਾਇਜ਼ ਹੀ ਆ, ਮੁੱਲ ਇਹਦੇ ਉੜਦੀਆਂ ਵਾਲੀ ਆ।
ਬਸ ਜਾਇਜ਼ ਹੀ ਜਾਇਜ਼ ਦੀ ਉਮੀਦ ਹੀ ਹੈ ਕਿ
ਇਹ ਉਹਨੇ ਉਹਨੇ ਦੀਆਂ ਉਨਸਰਾਂ ਵੱਛੀਆਂ ਨਹੀਂ ਆਉਂਦੀਆਂ ਜਿੰਨੇ ਦੀ ਅੱਜ ਇਹ ਦੇ ਦੇਣੀ।
ਆਹ ਕਿੰਨੇ ਦੀ ਦੇ ਦਈਏ ਫਿਰ?
ਹਾਂਜੀ। ਇਹ 35,000 ਦੀ ਦੇ ਦਾਂਗੇ ਸੰਧੂ ਸਾਹਿਬ।
35 ਦੀ।
ਹਾਂਜੀ।
ਵਿੱਚੋਂ ਕੋਈ ਛੋਟਾ ਛਾਟਾ
ਛੋਟਾਂ ਛਾਟਾਂ ਕਰਾਂਗੇ ਜ਼ਰੂਰ ਆਪਾਂ।
ਕਿੰਨੀ ਆ ਗਈ?
ਛੋਟਾਂ ਤੋਂ ਬਗੈਰ ਕਦੀ ਦਿੱਤਾ ਕਦੀ ਡੰਗਰ ਆਪਾਂ ਦੱਸੋ।
ਹਾਂ, ਦੇ ਦਈਏ, ਮਾਨਤਨ ਕਰਕੇ ਦੇਈਏ
32,000 ਦੀ ਸੰਧੂ ਸਾਹਿਬ ਦੇ ਦਾਂਗੇ।
32,000।
ਹਾਂਜੀ।
ਠੀਕ ਆ ਬਾਈ।
ਇਹ ਉਤਰਾ ਡੇਢ ਮਹੀਨਾ ਪਹਿਲਾਂ ਇਹੋ ਹੀ 50,000 ਤੇ ਮੇਰੇ ਹਿਸਾਬ ਨਾਲ 500 ਦੀ ਕਿ 600 ਦੀ ਇੱਥੇ ਵੇਚੀ ਮੈਂ ਉਦੋਂ।
ਅੱਛਾ ਅੱਛਾ, ਚਲੋ ਸਮੇਂ ਦਾ ਥੋੜਾ ਫਰਕ ਪੈ ਜਾਂਦਾ, ਇੱਕ ਬੱਚੇ ਦਾ ਥੋੜਾ, ਹਾਂ ਬੱਚੇ ਦਾ ਲੱਗ ਜਾਂਦਾ ਬੱਟਾ।
ਹਾਂਜੀ, ਡੇਢ ਮਹੀਨਾ ਪਹਿਲਾਂ। ਸਿਰਫ ਹੁਣ ਬੱਚੇ ਤੋਂ ਬਗੈਰ ਜਿਹੜਾ। ਹਾਂ, ਤੇ ਬਾਕੀ ਮੌਕੇ ਦੇ ਹਿਸਾਬ ਨਾਲ ਚਲੋ ਜਿਹੋ ਜਿਹਾ ਸਮਾਂ ਗਾੜੀ ਤੁਰਿਆ ਆਉਂਦਾ ਉਸੇ ਹਿਸਾਬ ਨਾਲ।
ਠੀਕ ਆ ਜੀ, ਇਹ 32,000 ਦੀ ਅੱਜ ਮਿਲ ਜੂਗੀ। ਠੀਕ ਆ ਜੀ, ਬਿਲਕੁਲ ਬਿਲਕੁਲ, ਉਦੋਂ ਦੀ ਉਦੋਂ ਨਾਲ ਸੀ ਗੱਲਬਾਤ, ਹੁਣ ਦੀ ਹੁਣ ਨਾਲ ਗੱਲਬਾਤ ਹੋ ਗਈ ਹੈ।
ਹਾਂਜੀ ਹਾਂਜੀ
ਠੀਕ ਆ ਜੀ। ਸੋ ਦੁੱਧ ਚਵਾ ਭਰਾ ਦੀ ਪਸਮਾ ਦੀ ਚੰਗੀ ਆ।
ਹਾਂਜੀ।
ਸੋ 32,000 ਦਾ ਇਹ ਸੌਦਾ। ਠੀਕ ਆ ਜੀ। ਤੇ ਇਹ ਅੱਜ ਮਾਲ ਸੀਗਾ, 4 ਹੀ ਐਨੀਮਲ ਸੀਗੇ ਤੇ ਚੌਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਠੀਕ ਆ ਬਈ, ਤੇ ਮੱਝ ਦਿਖਾਤੀ ਹੈ ਨੀਲੀ ਰਾਵੀ ਦੀ। ਸੋ ਬਾਕੀ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਤੇ ਗਿੰਦਰ ਇੱਕ ਬੋਲ ਦੇ ਨੰਬਰ ਮੇਰਾ ਭਰਾ।
9595564563।
ਠੀਕ ਹੈ ਜੀ, ਠੀਕ ਆ। ਲਓ ਵੀ ਇਹ ਨੰਬਰ ਆ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ ਤੇ ਗੱਲਬਾਤ ਕਰੋ। ਮਾਲ ਆਉਂਦਾ ਰਹਿੰਦਾ ਗਿੰਦਰ ਦੇ ਕੋਲ, ਇਸੇ ਤਰ੍ਹਾਂ ਵੀਡੀਓ ਬੇਸ਼ੱਕ ਵਿੱਚੋਂ ਥੋੜਾ ਵਕਫਾ ਪੈ ਜਾਂਦਾ, ਪਰ ਪਸ਼ੂ ਆਉਂਦੇ ਰਹਿੰਦੇ ਆ, ਦੋ ਚਾਰ ਨਗ ਜਿਹੜੇ ਇੱਥੇ ਖੜੇ ਹੁੰਦੇ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।